ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਵਾਲੀ ਵੀਡੀਓ ਵੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ। ਅੱਜ ਮੈਂ ਤੁਹਾਨੂੰ ਇਦਾਂ ਦੇ ਦੁਕਾਨਦਾਰ ਨਾਲ ਮਿਲਾਉਣ ਜਾ ਰਿਹਾ ਜੋ ਬਹੁਤ ਵੱਖਰੇ ਢੰਗ ਦੀ ਦੁਕਾਨਦਾਰੀ ਕਰਦਾ ਤੇ ਉਹਨੂੰ ਵੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਆਪਾਂ ਵੀਰ ਨਾਲ ਕਰਦੇ ਹਾਂ ਗੱਲ ਤੇ ਮਿਲਾਉਣੇ ਆ ਆਪਾਂ ਵੀਰ ਨੂੰ, ਜਿਹਨੇ ਬਹੁਤ ਵਧੀਆ ਪਿਰਤ ਪਾਈ ਹੋਈ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਬਾਈ ਸਤਿ ਸ੍ਰੀ ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਬਸ ਵਧੀਆ ਬਾਈ ਜੀ, ਵਧੀਆ।
ਬਾਈ ਬਹੁਤ ਘੈਂਟ ਕੰਮ ਕੀਤਾ ਹੋਇਆ।
ਧੰਨਵਾਦ ਜੀ, ਧੰਨਵਾਦ।
ਮੈਨੂੰ ਪਤਾ ਲੱਗਿਆ ਸੀ ਕਿਸੇ ਬੰਦੇ ਤੋਂ ਵੀ ਉਹ ਬੰਦਾ ਇਹ ਕੰਮ ਕਰ ਰਿਹਾ, ਮੈਂ ਤਾਂ ਆਇਆ।
ਠੀਕ ਹੈ ਨਾ, ਧੰਨਵਾਦ ਬਾਈ ਜੀ ਬਹੁਤ ਬਹੁਤ।
ਤੇ ਤੁਹਾਨੂੰ ਪਤਾ ਵੀ ਲੱਗ ਗਿਆ ਹੋਣਾ ਵੀ ਕਿਹੜੇ ਕੰਮ ਬਾਰੇ ਕਹਿਣਾ।
ਹਾਂਜੀ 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 ਬਾਈ ਜੀ, ਹਾਂਜੀ ਹਾਂਜੀ।
ਅੱਛਾ, ਤੇ ਜਿਹੜਾ ਤੁਸੀਂ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹਣਾ, ਵੀਰ ਕਰ ਰਿਹਾ ਕੰਮ ਪੰਛੀਆਂ ਦੇ ਲਈ ਜਿਹੜੇ ਰਹਿਣ ਬਸੇਰੇ ਆ, ਉਹ ਜਿਹੜੇ ਰੇਟ ਆਉਂਦੇ ਆ ਉਹ ਰੇਟ ਵੇਚ ਰਿਹਾ। ਵੀਰ ਤੋਂ ਪੁੱਛਦੇ ਆ ਵੀ ਇਹ ਸੋਚ ਕਿਵੇਂ ਤੁਹਾਡੇ ਮਨ ਦੇ ਵਿੱਚ ਆਈ, ਤੇ ਦੱਸੋ ਜੀ ਫਿਰ ਆਪਣੇ ਚਾਹਣ ਵਾਲਿਆਂ ਨੂੰ।
ਬਾਈ ਜੀ, ਪਹਿਲਾਂ ਤਾਂ ਆਪਾਂ ਕੰਮ ਕਰਦੇ ਸੀ ਲੱਕੜ ਦਾ।
ਜੀ
ਲੱਕੜ ਦੇ ਨਾਲ ਨਾਲ ਆਪਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਇਹ ਪੰਛੀਆਂ ਤੁਹਾਡੀ ਵੀਡੀਓ ਦੇਖ ਦੇਖ ਕੇ ਜੀ ਸਾਨੂੰ ਪਤਾ ਲੱਗਿਆ ਕਿਵੇਂ ਐਂ ਕਰਕੇ ਆਪਣੇ ਆਲਣੇ ਹੁੰਦੇ ਨੇ, ਆਪਾਂ ਕਾਰੀਗਰ ਤੋਂ ਲੈਂਦੇ ਸੀਗੇ ਜਿਨ੍ਹਾਂ ਤੋਂ, ਉਹੀ ਰੇਟ ਲੈ ਕੇ ਉਹੀ ਰੇਟ ਵੇਚਦੇ ਆ।
ਜੀ ਜੀ
ਆਪਾਂ ਕੋਈ ਰੇਹੜੀ ਦਾ ਖਰਚਾ ਨਹੀਂ, ਕੋਈ ਕਿਰਾਇਆ ਨਹੀਂ, ਕੋਈ ਭਾੜਾ ਨਹੀਂ, ਆਪਾਂ ਸਾਰੀਆਂ ਚੀਜ਼ਾਂ ਕਮਾਉਣ ਵਾਸਤੇ ਬੈਠੇ ਆ। ਪਰ ਇਹ ਪੰਛੀਆਂ ਜਿਹੜੇ ਪਸ਼ੇਰਾਂ ਨੇ, ਇਹਨਾਂ ਵਿੱਚੋਂ ਕੋਈ ਕਮਾਈ ਨਹੀਂ ਕਰਦੇ, ਜਿਹੜਾ ਰੇਟ ਆਉਂਦਾ ਉਹੀ ਰੇਟ ਤੇ ਵੇਚਦੇ ਆ ਆਪਾਂ। ਕਦੇ ਵੀ ਆਪਾਂ ਨੂੰ ਐ ਹੁੰਦਾ ਕਿ ਇਹਨਾਂ ਵਾਸਤੇ ਵਿਚਾਰਾ ਪੁੰਨ ਕਰਾਂਗੇ, ਸਾਨੂੰ ਮਾਲਕ ਆਪਦੇ ਆਪ ਹੀ ਦਿੰਦਾ ਗਾ।
ਸਹੀ ਗੱਲ ਹੈ ਜੀ। ਆਹ ਮਾੜੇ ਜਿਹੇ ਦਿਖਾ ਵੀ ਦਿਓ ਆਪਣੇ ਰਹਿਣ ਬਸੇਰੇ। ਇਹ ਕਿੰਨਾ ਟਾਈਮ ਹੋ ਗਿਆ ਵੀਰੇ ਤੁਹਾਨੂੰ?
ਆਪਾਂ ਨੂੰ ਇੱਥੇ ਡੇਢ ਦੋ ਸਾਲ ਵਾਂਗੂ ਹੋ ਗਏ ਜੀ।
ਅੱਛਾ ਜੀ,
ਹਾਂ, ਇਹ ਪੰਛੀਆਂ ਦਾ ਵੇਚਦਿਆਂ ਨੂੰ। ਕਹਿਣ ਦਾ ਮਤਲਬ ਇਹਨਾਂ ਵਿੱਚੋਂ ਆਪਾਂ ਜਿਹੜਾ ਰੇਟ ਆਉਂਦਾ ਆਪਾਂ ਨੂੰ ਡੇਢ ਸੌ ਰੁਪਏ ਦਾ ਆਪਾਂ ਨੂੰ ਆਉਂਦਾ, ਆਪਾਂ ਡੇਢ ਸੌ ਰੁਪਏ ਦੀ ਸੇਲ ਕਰਦੇ ਹਾਂ।
ਅੱਛਾ ਜੀ, ਅੱਛਾ। ਇਹ ਲੋਕੇਸ਼ਨ,
ਕੋਈ ਇੱਕ ਸੌ ਸੱਠ ਨਹੀਂ, ਕੋਈ ਡੇਢ ਸੌ ਨਹੀਂ, ਕੋਈ ਦੋ ਸੌ ਨਹੀਂ, ਜਿਹੜਾ ਰੇਟ ਆਉਂਦਾ ਆਪਾਂ ਉਹੀ ਕਰਾਂਗੇ। ਜੇ ਕੱਲ੍ਹ ਨੂੰ ਰੇਟ ਵੱਧਦਾ ਵੀ ਹੈ, ਜਿਹੜਾ ਕਾਰੀਗਰ ਦਾ ਵਧੂ ਉਹੀ ਵਧਾਵਾਂਗੇ ਆਪਾਂ, ਆਪਦੇ ਕੋਲੋਂ ਕੋਈ ਕਮਾਈ ਨਹੀਂ ਕਰਦੇ।
ਅੱਛਾ ਇਹ ਲੋਕੇਸ਼ਨ ਵੀ ਦੱਸ ਦਿਓ ਆਪਣੇ ਦੋਸਤ।
ਇਹ ਲੋਕੇਸ਼ਨ ਵੀਰੇ ਮੇਨ ਹਾਈਵੇ ਤੇ ਬਠਿੰਡੇ ਤੋਂ ਜਦੋਂ ਸੰਗਰੂਰ ਚੰਡੀਗੜ੍ਹ ਨੂੰ ਜਾਂਦੇ ਆ, ਰਜਵਾੜਾ ਢਾਬਾ ਮੇਨ ਰੋਡ ਦੇ ਉੱਪਰ ਹੀ ਹੈ, ਹਾਈਵੇ ਤੇ ਉੱਥੇ ਮਿਲਦਾ।
ਹਾਂਜੀ, ਅੱਛਾ ਇਹ ਤੁਹਾਡੀ ਦੁਕਾਨ ਆ ਹਨਾ, ਤੇ ਸਾਰਾ ਸਮਾਨ ਲੱਕੜ ਦਾ ਰੱਖਿਆ ਹੋਇਆ ਨਾ?
ਹਾਂਜੀ ਹਾਂਜੀ ਹਾਂਜੀ, ਸਾਰਾ ਸਮਾਨ ਆਪਣੇ ਕੋਲ ਲੱਕੜ ਦਾ ਹੁੰਦਾ ਜੀ, ਜਿਵੇਂ ਪੁਰਾਣੀ ਵਿਰਾਸਤ ਹੁੰਦੀ ਹੈ, ਜਿਵੇਂ ਗ੍ਰਾਮੋਫੋਨ ਹੋ ਗਏ।
ਤੇ ਅੱਛਾ ਅੱਛਾ ਜੀ।
ਹਾਂਜੀ
ਤੇ ਰੋਮੀ ਵੀਰੇ ਗੱਲ ਇਹ ਆ ਵੀ ਬਹੁਤ ਬੰਦੇ ਕਹਿੰਦੇ ਤਾਂ ਹੋਣਗੇ ਵੀ ਯਾਰ ਉਹੀ ਰੇਟ ਦੇਈ ਜਾਂਦੇ ਹੋ ਹਨਾ, ਵੀ ਤੁਸੀਂ ਪ੍ਰੋਫਿਟ ਨਹੀਂ ਲੈਂਦੇ, ਫਿਰ ਉਹਨਾਂ ਨੂੰ ਕੀ ਜਵਾਬ ਦਿੰਦੇ ਹੋ?
ਹਾਂਜੀ ਬਾਈ ਜੀ, ਆਪਾਂ ਕਹਿੰਦੇ ਪੰਛੀਆਂ ਦਾ ਕੁਦਰਤ ਦੀ ਸੇਵਾ ਸਭ ਤੋਂ ਵੱਡੀ ਸੇਵਾ ਜੀ।
ਅੱਛਾ,
ਜੇ ਆਪਾਂ ਇਹਨਾਂ ਦਾ ਇਹਨਾਂ ਦੇ ਘਰ ਬਣਾ ਕੇ ਦੇਵਾਂਗੇ, ਆਪਣੇ ਘਰ ਆਪਦੇ ਆਪ ਹੀ ਕਹਿੰਦੇ ਹੁੰਦੇ ਨੇ।
ਹੂੰ, ਕਿਉਂਕਿ ਆਪਾਂ ਹੀ ਇਹਨਾਂ ਦੇ ਘਰ ਉਜਾੜਿਆ।
ਹਾਂ, ਇਹਨਾਂ ਦੇ ਘਰ ਉਜਾੜੇ ਨੇ ਜੀ, ਆਪਾਂ ਇਹਨਾਂ ਦੀ ਸੇਵਾ ਕਰਾਂਗੇ ਤਾਂ ਇਹ ਆਟੋਮੈਟਿਕ ਹੀ ਫਲ ਹੈ ਜੀ ਇਹ ਤਾਂ।
ਹਾਂਜੀ, ਸਹੀ ਗੱਲ ਹੈ।
ਕਿਵੇਂ ਕਮਾਈ।
ਕਿੰਨੇ ਬਹੁਤ ਸੇਲ ਹੁੰਦੇ ਆ
ਹਾਂ, ਸੇਲ ਬਹੁਤ ਵਧੀਆ ਜੀ, ਸੇਲ ਬਹੁਤ ਵਧੀਆ ਜੀ। ਆਪਾਂ ਫੋਨ ਵੀ ਆਉਂਦੇ ਨੇ ਕਸਟਮਰ ਦੇ, ਆਲਾ ਦੇਖਦਾ ਜੇ ਲੱਗੇ ਹੁਣ ਨੰਬਰ ਲੱਗੇ ਹੋਏ ਨੇ ਜੀ।
ਲੋਕਾਂ ਦੇ ਵਿੱਚ ਹੁਣ? ਹਾਂਜੀ,
ਹੁਣ ਚੰਡੀਗੜ੍ਹ ਕੋਈ ਚੰਡੀਗੜ੍ਹ ਵਾਲਿਆਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਜੀ, ਉਹ ਰੋਟੀ ਖਾਣਾ ਖਾਣ ਰੁਕਦੇ ਨੇ, ਇੱਕ ਪੀਸ ਲੈ ਗਿਆ ਉੱਥੇ ਲਾਤਾ, ਆਲਾ ਉੱਥੇ ਸੌ ਬੰਦਾ ਫੋਨ ਕਰਦਾ, ਆਲਾ ਦੇਖਦਾ, ਆਲਾ ਕਹਿੰਦਾ ਸਾਨੂੰ ਪਹੁੰਚਾ ਦਿਓ, ਆਪਾਂ ਪਹੁੰਚਾ ਵੀ ਦਿੰਨੇ ਆ ਜੀ, ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ, ਅੱਛਾ,
ਆਲਾ ਕਹਿ ਦਿੰਦਾ ਸਾਨੂੰ ਇੱਥੇ ਦੋ ਆਲਣੇ ਦੇ ਦਿਓ, ਸਾਨੂੰ ਤਿੰਨ ਆਲਣੇ ਭੇਜ ਦਿਓ, ਚਾਰ ਆਲਣੇ ਭੇਜ ਦਿਓ, ਪੰਜ ਆਲਣੇ ਭੇਜ ਦਿਓ, ਜਿੰਨੇ ਆਲਣੇ ਆਲਾ ਮੰਗਦਾ ਉਹੀ ਰੇਟ ਤੇ ਆਪਾਂ ਆਲਣੇ ਕਰਦੇ ਆ, ਉਹਦੇ 'ਚ ਕੋਈ ਕਮਾਈ ਨਹੀਂ ਕਰਦੇ ਆਪਾਂ।
ਹੂੰ,
ਮੇਨ ਗੱਲ ਆਲਣਾ ਜਿਹੜਾ ਰੇਟ ਆਉਂਦਾ ਆਪਾਂ ਨੂੰ, ਉਹੀ ਰੇਟ ਆਪਾਂ ਆਲਣਾ ਸੇਲ ਕਰਦੇ ਆ।
ਅੱਛਾ ਅੱਛਾ
ਉਹ 'ਚ ਕਮਾਈ ਦਾ ਕੋਈ ਸਾਧਨ ਨਹੀਂ ਰੱਖਿਆ ਹੋਇਆ ਜੀ ਆਲਣੇ 'ਚ।
ਅੱਛਾ, ਹੋਰ ਵੀ ਵਿਖਾ ਦਿਓ ਆਪਾਂ ਨੂੰ।
ਜਿਵੇਂ ਚਪਾਤੀ ਬਾਕਸ ਆ ਗਏ ਬਾਈ ਜੀ, ਰੋਟੀਆਂ ਵਾਲੇ ਸਾਰੇ, ਇਹ ਮਮ ਵਾਸਤੇ ਆ ਗਏ ਕੁੱਟਣ ਵਾਸਤੇ, ਇਹ ਜਵਾਕਾਂ ਦੇ ਖੇਡਾਂ ਆ ਗਈਆਂ, ਟਾਈਮ ਪੀਸ ਆ ਗਏ, ਸਾਰੇ ਕੰਪਨੀ ਦੇ ਹੋਣਗੇ, ਅਜੰਤਾ ਕੰਪਨੀ ਦੇ।
ਅੱਛਾ ਜੀ। ਹਾਂਜੀ ਜੀ। ਅੱਛਾ ਅੱਛਾ ਜੀ।
ਹਾਂ, ਇਹ ਸਾਰੇ ਜਵਾਕਾਂ ਦੇ ਖਿਡੌਣੇ ਆ ਗਏ।
ਦੋਸਤੋ ਗੱਲ ਇਹ ਹੈ, ਮੈਨੂੰ ਨਾ, ਮੈਂ ਤੁਹਾਨੂੰ ਪਤਾ ਵੀ ਵੀਡੀਓ ਉਹੀ ਇਨਸਾਨਾਂ ਦੀਆਂ ਕਰਦਾ ਹੁੰਦਾ, ਆਪਾਂ ਕੋਈ ਪੇਡ ਵੀਡੀਓ ਨਹੀਂ ਕਰਦੇ ਹੈਗੇ। ਆਪਾਂ ਉਹ ਇਨਸਾਨਾਂ ਦੀਆਂ ਵੀਡੀਓ ਕਰਦੇ ਆ ਜਿਹੜੇ ਇਨਸਾਨਾਂ ਨੇ ਕੁਝ ਚੰਗਾ ਕੀਤਾ ਹੁੰਦਾ। ਮੈਨੂੰ ਬਾਈ ਦਾ ਜਦੋਂ ਦੱਸਿਆ ਵੀ ਬਾਈ ਉਹੀ ਰੇਟ ਤੇ ਰਹਿਣ ਬਸੇਰੇ ਸੇਲ ਕਰ ਰਿਹਾ, ਮੈਂ ਕਿਹਾ ਵੀ ਯਾਰ ਆਪਣਾ ਫਰਜ਼ ਬਣਦਾ ਵੀ ਜਿਹੜਾ ਇੰਨਾ ਚੰਗਾ ਕੰਮ ਕਰ ਰਿਹਾ ਨਾ। ਤੇ ਹੋਰ ਵਿਖਾਓ ਜੀ।
ਜਿਵੇਂ ਆ ਚੀਜ਼ ਨਮਕਦਾਨੀ ਆ।
ਹਾਂਜੀ, ਇਹ ਜਿਵੇਂ ਬਹੁਤ ਰੇਟ ਵੀ ਆਪਾਂ ਬਾਹਲੇ ਹਾਈ ਚੱਕੇ ਹੁੰਦੇ ਆ, ਉਹਨਾਂ ਦਾ ਕੋਈ ਡਿਸਕਾਊਂਟ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਲੈਸ ਕਰਕੇ ਹੋਣਗੇ ਸਾਰੇ ਚੀਜ਼ਾਂ, ਰੇਟ ਦੀ ਆਪਣੀ ਗਾਰੰਟੀ ਹੋਊ ਜੀ। ਜਿਵੇਂ ਕੁਰਸੀਆਂ ਪਈਆਂ ਨੇ, ਆਰਡਰ ਦਾ ਮਾਲ ਬਹੁਤ ਜ਼ਿਆਦਾ ਨਿਕਲਦਾ ਆਪਣੇ ਕੋਲੇ।
ਅੱਛਾ ਅੱਛਾ ਜੀ
ਅਲੱਗ ਜਿਵੇਂ ਅਲੱਗ ਕੋਈ ਵੀ ਚੀਜ਼ ਆਪਣੀ ਪਸੰਦੀਦਾ ਆਰਡਰ ਦੇ ਕੇ ਜਾਂਦਾ, ਆਪਾਂ ਤਾਂ ਆਰਡਰ ਤੇ ਵੀ ਤਿਆਰ ਕਰ ਦਿੰਦੇ ਆ।
ਜੀ।
ਆਪਣੀ ਆਈਡੀ ਆ ਇੰਸਟਾਗ੍ਰਾਮ ਤੇ ਪੇਜ ਤੇ ਸਾਰਾ ਕੁਝ ਅਸੀਂ ਪਾਉਂਦੇ ਰਹਿੰਦੇ ਆ।
ਅੱਛਾ ਅੱਛਾ ਜੀ।
ਹਾਂ, ਜਿਵੇਂ ਕੁਰਸੀਆਂ, ਟੇਬਲ, ਸੋਫਾ ਸੈੱਟ,
ਅੱਛਾ, ਤੁੰਬੀਆਂ ਵੀ ਆ।
ਹਾਂ ਤੁੰਬੀਆਂ ਜੀ, ਪੰਜਾਬੀ ਕਲਚਰ ਨੂੰ ਜੋ ਵੀ ਸੰਬੰਧਿਤ ਜੋ ਵੀ ਆਈਟਮ ਲੈਣੀ ਵਾਲੇ ਨੇ।
ਠੀਕ ਹੈ ਜੀ। ਆ
ਜਿਵੇਂ ਚਾਬੀਆਂ ਟੰਗਣ ਵਾਲੇ ਫੋਟੋ ਫਰੇਮ ਆ ਗਏ ਜੀ, ਇਹ ਚਾਬੀਆਂ ਟੰਗਣ ਵਾਲੇ ਆ ਗਏ, ਕੀ ਸਟੈਂਡ।
ਜੀ ਜੀ।
ਆਪਾਂ ਸਾਰੀਆਂ ਚੀਜ਼ਾਂ ਦੀ ਮੇਨ ਗੱਲ ਸਾਰੀਆਂ ਚੀਜ਼ਾਂ ਕਮਾਈ ਕਰਕੇ ਦਿੰਦੇ ਆ ਜੀ, ਪਰ ਰਹਿਣ ਬਸੇਰਾ ਨੇ ਜਿਹੜੇ ਉਹਨਾਂ ਦੀ ਆਪਾਂ ਕੋਈ ਕਮਾਈ ਨਹੀਂ ਕਰਦੇ।
ਹੂੰ, ਠੀਕ ਹੈ। ਇਹ ਇਹ ਨਿਰੰਤਰ ਜਾਰੀ ਰਹੂਗਾ।
ਮੇਨ ਗੱਲ ਇਹ ਚੀਜ਼ ਦੀ ਆਪਣੀ। ਹਾਂਜੀ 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 ਹਾਂਜੀ।
ਕੱਲ ਨੂੰ ਐ ਹੁੰਦਾ ਨਾ ਵੀ ਜ਼ਿਆਦਾ ਸੇਲ ਹੋਣ ਲੱਗ ਜਾਣ, ਚਾਹੇ
ਨਹੀਂ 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 ਬਾਈ, ਸੇਲ ਦਾ ਕੋਈ ਉਹ ਨਹੀਂ ਹੈਗਾ। ਜਿੰਨੇ ਮਰਜ਼ੀ
ਚਾਹੇ ਤੁਹਾਡਾ ਹਜ਼ਾਰ ਵਿਕੇ ਚਾਹੇ ਦੋ ਹਜ਼ਾਰ ਵਿਕੇ ਵੀ ਆਪ।
ਚਾਹੇ ਇੱਕ ਪੀਸ ਲੈ ਜਾਓ ਜੀ, ਚਾਹੇ ਦਸ ਹਜ਼ਾਰ ਪੀਸ ਲੈ ਜਾਓ, ਆਪਾਂ ਆਲਣਾ ਉਹੀ ਰੇਟ ਲਾਉਣਾ ਜੀ। ਕੋਈ ਐਂ ਨਹੀਂ ਹੈਗਾ ਹੋਲਸੇਲ ਵਾਲੇ ਨੂੰ ਘੱਟ ਲਾ ਲਾਂਗੇ, ਰਿਟੇਲ ਵਾਲੇ ਨੂੰ ਵੱਧ ਲਾ ਲਾਂਗੇ।
ਠੀਕ ਹੈ ਜੀ। ਨਹੀਂ ਨਹੀਂ, ਠੀਕ ਹੈ ਵੀਰੇ।
ਰੇਟ ਦੀ ਬਿਲਕੁਲ ਗਾਰੰਟੀ ਹੋਊ ਜੀ।
ਆਹ ਦੇਖ ਲਓ ਦੋਸਤੋ, ਬਾਈ ਨੇ ਬਹੁਤ ਵਧੀਆ ਇਹਨਾਂ ਕੋਲ ਚੀਜ਼ਾਂ ਨੇ ਤੇ ਜਰੂਰ ਵਿਜ਼ਿਟ ਕਰਿਓ ਤੇ ਵਾਜਬ ਰੇਟ ਤੇ ਇਹ ਦੇਣਗੇ। ਆਹ ਦੇਖੋ। ਤੇ ਰੋਮੀ ਵੀਰੇ ਬਹੁਤ ਬਹੁਤ ਧੰਨਵਾਦ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਸੀਂ ਬੇਜ਼ਬਾਨਾਂ ਬਾਰੇ ਸੋਚਿਆ।
ਇਹ ਫਲਾਵਰ ਪੌਟ ਆ ਗਏ ਜੀ ਆਪਣੇ।
ਤੇ ਦੋਸਤੋ ਰਜਵਾੜਾ ਢਾਬਾ ਬਰਨਾਲਾ ਸੰਗਰੂਰ ਰੋਡ ਦੇ ਉੱਤੇ ਆ, ਚੰਡੀਗੜ੍ਹ ਰੋਡ ਤੇ, ਤੇ ਤੁਸੀਂ ਜਰੂਰ ਮਿਲਿਓ। ਬਾਈ ਜੀ ਆਪਣਾ ਨੰਬਰ ਜਰੂਰ ਦੱਸ।
ਅਠਾਨਵੇਂ ਇੱਕ ਪਚਵੰਜਾ ਛਿਆਨਵੇਂ ਅੱਠ ਛਿਆਨਵੇਂ ਜੀ, ਚੁਰਾਨਵੇਂ ਛੇ ਪਚਵੰਜਾ ਸਤਾਈ ਇੱਕ ਸੌ ਸੱਤਰ ਜੀ।
ਠੀਕ ਹੈ ਜੀ। ਤੇ ਜਿਹੜਾ ਵੀ ਕੋਈ ਬੰਦਾ ਵੀਡੀਓ ਦੇਖ ਕੇ ਆਵੇ ਉਹਨੂੰ ਤੁਸੀਂ ਚੀਜ਼ ਠੀਕ ਰੇਟ ਤੇ ਲਾਉਣੀ ਹੈ।
ਬਿਲਕੁਲ ਜੀ ਬਿਲਕੁਲ, ਜੇ ਬੰਦਾ ਕੋਈ ਦਸ ਹਜ਼ਾਰ ਦੀ ਸ਼ਾਪਿੰਗ ਕਰਦਾ ਉਹਨੂੰ ਆਪਾਂ ਆਲਣਾ ਫ੍ਰੀ ਵੀ ਦੇਵਾਂਗੇ ਇੱਕ।
ਠੀਕ ਹੈ ਜੀ।
ਹਾਂ
ਤੇ ਹਾਂ, ਤੁਸੀਂ ਮੈਂ ਸੁਣਿਆ ਸੀ ਵੀ ਤੁਸੀਂ ਜੇ ਕੋਈ ਬੰਦਾ ਵਧੀਆ ਸ਼ਾਪਿੰਗ ਕਰਦਾ ਵੀ ਤੁਸੀਂ ਉਹਨੂੰ ਆਲਣਾ ਗਿਫਟ ਵੀ ਕਰ ਦਿੰਦੇ ਹੋ।
ਹਾਂਜੀ ਹਾਂਜੀ, ਗਿਫਟ ਵੀ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ ਦੋਸਤੋ, ਆਪਣਾ ਇਹ ਮਕਸਦ ਇਹ ਨਹੀਂ ਹੁੰਦਾ ਵੀ ਆਪਾਂ ਪ੍ਰਮੋਸ਼ਨ ਵੀਡੀਓ ਨਹੀਂ ਪਾਉਂਦੇ ਹੁੰਦੇ, ਆਪਾਂ ਪਾਉਣੇ ਹੁੰਦੇ ਜਿਹੜਾ ਕੋਈ ਬੰਦਾ ਚੰਗਾ ਕੰਮ ਕਰਦਾ। ਸੋ ਬਹੁਤ ਬਹੁਤ ਧੰਨਵਾਦ ਰੋਮੀ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।